ਕਿਸਾਨ ਭਰਾਵਾਂ ਦੇ ਹਰ ਸਾਲ ਹਲਦੀ ਰੋਗ, ਡੋਡੀ ਰੋਗ ਦੀ ਸਮੱਸਿਆ ਆਉਂਦੀ ਹੈ, ਪਰ ਕੁਝ ਕੁ ਹੋਣੀ ਡਰਦੇ ਬਾਈ ਸਪਰੇਆਂ ਕਰਨ ਲੱਗ ਗਏ। ਇਹਦਾ ਬਾਈ ਸਹੀ ਸਪਰੇਅ ਕਰਨ ਦਾ ਸਮਾਂ ਉਦੋਂ ਹੈ ਜਦੋਂ ਝੋਨੇ ਦੀ ਮੁੰਜਰ ਕਿਤੇ ਕਿਤੇ ਬਾਹਰ ਆਉਣ ਲੱਗ ਜੇ, ਜਾਂ ਤਾਂ ਉਦੋਂ ਕਰੋ, ਠੀਕ ਹੈ। ਨਹੀਂ ਜਦੋਂ ਝੋਨਾ ਮਤਲਬ ਨਿਸਰਨ ਤੋਂ ਪਹਿਲਾਂ ਜਦੋਂ ਪੈਪ ਜੀ ਪੂਰੀ ਮੰਨ ਕੇ ਚੱਲੋ ਬੁਲਬੁਲੇ ਵਾਂਗੂ ਫੁੱਲਣ ਲੱਗ ਜੇ, ਕਹਿਣ ਦਾ ਪਤਾ ਲੱਗ ਜੇ ਵੀ ਦੋ ਤਿੰਨ ਦਿਨਾਂ ਵਿੱਚ, ਚਾਰ ਦਿਨਾਂ ਦੇ ਵਿੱਚ ਗੋਭ ਤੋਂ ਜਿਹੜਾ ਮਤਲਬ ਮੁੰਜਰ ਬਾਹਰੇ ਆਉਣੀ ਹੈ, ਜਾਂ ਉਦੋਂ ਕਰ ਲਓ। ਨਹੀਂ ਜਦੋਂ ਝੋਨਾ ਮਤਲਬ ਗੋਭ ਮਾੜੀ ਮਾੜੀ ਮੁੰਜਰ ਥੋੜ੍ਹੀ ਥੋੜ੍ਹੀ ਬਾਹਰੇ ਦਿਖਣ ਲੱਗ ਜੇ, ਉਦੋਂ ਸਪਰੇਅ ਕਰ ਲਓ। ਜਾਂ ਤਾਂ ਟਾਟਾ ਦਾ ਬਲਾਈਟੌਕਸ ਕਰ ਲਓ, ਠੀਕ ਹੈ, ਅੱਧਾ ਕਿੱਲੋ ਕਿੱਲੇ ਦੀ ਡੋਜ਼ ਹੈਗੀ ਆ, ਡੇਢ ਸੌ ਤੋਂ ਦੋ ਸੌ ਲੀਟਰ ਪਾਣੀ। ਜਾਂ ਕਰ ਲਓ ਤੁਸੀਂ ਕੋਟੇਵਾ ਦਾ ਕੋਸਾਈਡ ਆਉਂਦਾ, ਦੋਨਾਂ ਦੇ ਵਿੱਚੋਂ ਜਿਹੜਾ ਮਰਜ਼ੀ, ਦੋਨਾਂ 'ਚੋਂ ਜਿਹੜਾ ਮਰਜ਼ੀ ਕਰ ਲਓ, ਇੱਕ ਕਰ ਲਓ, ਠੀਕ ਹੈ, ਕਰੋ। ਜਦੋਂ ਮਾੜਾ ਮੋਟਾ ਝੋਨਾ ਤੁਹਾਡਾ ਨਿਸਰਨ ਲੱਗ ਜੇ। ਹੁਣ ਬਾਈ ਉਹਨਾਂ ਚੀਜ਼ਾਂ ਦਾ ਕੋਈ ਜਿਹੜਾ ਦਮ ਨਹੀਂ ਹੈਗਾ।